ਅੰਮ੍ਰਿਤ ਪ੍ਰਚਾਰ ਲਹਿਰ ਜਿਹੜੀ ਹੈ, ਸਿੱਖੀ ਦੇ ਪ੍ਰਚਾਰ ਵਾਸਤੇ ਇੱਕ ਲਹਿਰ ਪਿਛਲੇ ਸਮੇਂ ਆਰੰਭ ਕੀਤੀ ਗਈ ਸੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ, ਔਰ ਉਹਨਾਂ ਦੇ ਉੱਤੇ ਉਸ ਪ੍ਰਚਾਰ ਨੂੰ ਬੰਦ ਕਰਕੇ ਤੇ ਇੱਕ NSA ਵਰਗੀ ਜਿਹੜੇ ਐਕਟ ਸਨ ਉਹ ਲਾ ਕੇ ਪੰਜਾਬ ਤੋਂ ਬਾਹਰ ਦੂਜੀਆਂ ਸਟੇਟਾਂ ਵਿੱਚ ਦੂਰ ਦੁਰਾਡੇ ਜਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਨ, ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡੀ ਭਾਰਤ ਦੇਸ਼ ਵਿੱਚ ਵੱਡੀ ਬੇਇਨਸਾਫੀ ਹੋ ਰਹੀ।
31 ਸਾਲ ਹੋ ਗਏ ਜੀ ਇਨਸਾਫ ਦੀ ਭਾਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਖਾਸ ਕਰਕੇ 31
ਨਵਾਂ ਸਾਲ ਹੈਗਾ, ਇੱਕ ਚੇਤ ਨੂੰ ਮਨਾਇਆ ਜਾਂਦਾ ਹੈ ਨਵਾਂ ਸਾਲ, ਸੰਗਤਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, 31 ਸਾਲ ਬੀਤ ਗਏ ਨੇ।
ਸਾਲ ਬੀਤ ਗਏ?
1992 ਦੇ ਵਿੱਚ ਉਹਨਾਂ ਨੂੰ ਪੁਲਿਸ ਨੇ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਸ਼ਹੀਦ ਕੀਤਾ ਸੀ, ਔਰ ਫਿਰ ਵੀ ਮੈਂ ਕਹਿੰਦਾ ਕਿ ਬਹੁਤ ਵੱਡੀ ਹਿੰਮਤ ਹੈ ਸਾਡੇ ਉਹਨਾਂ ਵੀਰਾਂ ਦੀ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਮਿਹਨਤ ਕਰਕੇ ਤੇ ਜਿਹੜਾ ਸੱਚ ਸੀ ਉਹ ਸੰਗਤ ਦੇ ਸਾਹਮਣੇ ਲਿਆਂਦਾ। ਔਰ ਸ਼੍ਰੋਮਣੀ ਕਮੇਟੀ ਨੂੰ ਪੈਰਵੀ ਕਰਨ ਵਾਸਤੇ ਲਿਖਿਆ ਗਿਆ ਕਿ ਜਿਹੜੇ ਵੀ ਇਸ ਕੇਸ ਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਨੇ, ਮਿਸਾਲੀ ਸਜ਼ਾਵਾਂ ਨੇ, ਉਹ ਦਿੱਤੀਆਂ ਜਾਣ ਤਾਂ ਕਿ ਕੋਈ ਵੀ ਐਸੀ ਜੁਰਤ ਜਿਹੜੀ ਆ ਉਹ ਨਾ ਕਰ ਸਕੇ।
ਜੱਜਾ ਜੀ, ਨਵਾਂ ਸਾਲ ਚੇਤ ਚ ਮਨਾਇਆ ਜਾਂਦਾ ਹੈ, ਨਵੇਂ ਸਾਲ ਤੇ ਅੱਜ ਵੀ ਸੰਗਤਾਂ ਮਨਾ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਅੱਜ ਦਾ ਨਵਾਂ ਸਾਲ ਹੈ ਈਸਵੀ ਕੈਲੰਡਰ ਦੇ ਹਿਸਾਬ ਨਾਲ ਨਵਾਂ ਸਾਲ ਹੈ, ਲੇਕਿਨ ਸਿੱਖ ਪੰਥ ਦਾ ਜਿਹੜਾ ਨਵਾਂ ਸਾਲ ਹੈ ਉਹ 1 ਚੇਤਰ ਨੂੰ ਹੈ। ਜਿਵੇਂ ਵੱਡੀ ਗਿਣਤੀ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਪਹੁੰਚੀਆਂ ਹੋਈਆਂ ਨੇ, ਦਰਬਾਰ ਸਾਹਿਬ ਪਹੁੰਚੀਆਂ ਨੇ, ਹੋਰ ਥਾਵਾਂ 'ਤੇ ਪਹੁੰਚੀਆਂ ਹੋਈਆਂ ਨੇ, ਤੇ ਸੰਗਤਾਂ ਨੂੰ ਵੀ ਅਪੀਲ ਹੈ ਕਿ ਇਸੇ ਤਰ੍ਹਾਂ ਜਿਹੜਾ 1 ਚੇਤਰ ਨੂੰ ਸਿੱਖ ਪੰਥ ਦਾ ਜਿਹੜਾ ਕੈਲੰਡਰ ਦੇ ਅਨੁਸਾਰ ਨਵਾਂ ਸਾਲ ਹੈ, ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ, ਜੋ ਪਹਿਲਾ ਮਹੀਨਾ ਹੈ 12 ਮਾਹ ਦੇ ਹਿਸਾਬ ਨਾਲ, ਉਹ ਜਿਹੜਾ ਨਵਾਂ ਸਾਲ ਹੈ ਉਹ ਵੀ ਬਹੁਤ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਏ।
ਸਿੰਘ ਸਾਹਿਬ, ਤੁਹਾਨੂੰ ਲੱਗਦਾ ਕਿ ਭਾਰਤ ਵਿੱਚ ਸਿੱਖਾਂ ਨੂੰ ਇਨਸਾਫ ਮਿਲ ਸਕੇਗਾ? ਕਿਉਂਕਿ ਲੰਮੇ ਸਮੇਂ ਤੋਂ ਸਿੱਖ ਬੰਦੀ ਜਿਹੜੇ ਨੇ ਜੇਲ੍ਹਾਂ ਵਿੱਚ ਬੈਠੇ ਹੋਏ ਨੇ, ਜਿਹੜੇ ਝੂਠੇ ਮੁਕਾਬਲਿਆਂ ਵਾਲੇ ਨੇ, ਉਹਨਾਂ ਦੇ ਬਾਰੇ ਅਫਸਰਾਂ ਨੂੰ ਤੇ ਸਰਕਾਰ ਜਿਹੜੇ ਹੈਗਾ ਪ੍ਰੋਟੈਕਸ਼ਨ ਦੇ ਰਹੀ ਹੈ।
ਦੇਖੋ, ਜਿਹੜਾ ਇੰਨਾ ਵੱਡਾ ਇੱਕ ਦੁਨੀਆ ਦਾ ਵੱਡਾ ਲੋਕਤੰਤਰ ਅਖਵਾਉਂਦਾ ਹੈ ਭਾਰਤ ਦੇਸ਼ ਆਪਣੇ ਆਪ ਨੂੰ ਕਿ ਵੱਡਾ ਲੋਕਤੰਤਰ ਹੈ, ਔਰ ਇਸ ਲੋਕਤੰਤਰ ਦੇ ਵਿੱਚ ਘੱਟ ਗਿਣਤੀਆਂ ਦੇ ਨਾਲ ਇੰਨੇ ਜ਼ੁਲਮੋ ਸਿਤਮ ਹੋਣੇ ਔਰ ਖਾਸ ਕਰਕੇ ਸਿੱਖਾਂ ਦੇ ਨਾਲ ਇੰਨੀਆਂ ਵੱਡੀਆਂ ਬੇਇਨਸਾਫੀਆਂ ਹੋਣੀਆਂ, ਹਜ਼ਾਰਾਂ ਪੰਜਾਬ ਦੇ ਪੁੱਤ ਜਿਹੜੇ ਸਨ ਉਹ ਜਿਹੜੇ ਇੱਕ ਦਹਾਕੇ ਦੇ ਦੌਰਾਨ ਤਕਰੀਬਨ ਜਿਹੜੇ ਸੀਗੇ ਉਹ ਸ਼ਹੀਦ ਕੀਤੇ ਗਏ। ਪਿੰਡਾਂ ਦੇ ਪਿੰਡ ਜਿਹੜੇ ਸਨ ਉਹ ਨੌਜਵਾਨਾਂ ਤੋਂ ਵਿਹਲੇ ਕਰ ਦਿੱਤੇ ਗਏ। ਕਈ ਕਈ ਪਿੰਡਾਂ ਵਿੱਚ ਕਈ ਕਈ ਸਾਲਾਂ ਤੱਕ ਕੋਈ ਬਰਾਤਾਂ ਨਹੀਂ ਚੜ੍ਹ ਸਕੀਆਂ, ਕਿਉਂਕਿ ਪਿੰਡਾਂ ਦੇ ਨੌਜਵਾਨ ਤਕਰੀਬਨ ਪੁਲਿਸ ਨੇ ਸਾਰੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਤੇ ਉਹ ਸ਼ਹੀਦ ਕਰ ਦਿੱਤੇ ਸਨ। ਇਹ ਬਹੁਤ ਵੱਡੀ ਇੱਕ ਨਾਇਨਸਾਫੀ ਸਿੱਖਾਂ ਦੇ ਨਾਲ ਭਾਰਤ ਦੇਸ਼ ਵਿੱਚ ਹੋ ਰਹੀ ਹੈ। ਇਹ ਆਜ਼ਾਦ ਭਾਰਤ ਹੈ, ਇੱਥੇ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਸੱਭਿਅਤਾਵਾਂ ਦੇ, ਵੱਖ-ਵੱਖ ਭਾਸ਼ਾਵਾਂ ਦੇ ਲੋਕ ਵਸਦੇ ਨੇ, ਔਰ ਸਿੱਖਾਂ ਦੇ ਨਾਲ ਭਾਰਤ ਵਿੱਚ ਬਹੁਤ ਵੱਡੀ ਇੱਕ ਬੇਇਨਸਾਫੀ ਕੀਤੀ ਜਾ ਰਹੀ ਹੈ ਕਿ ਜਿਹੜੇ ਸਿੱਖ ਬੰਦੀ 32-32 ਸਾਲ ਤੋਂ, 33-33 ਸਾਲ ਤੋਂ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਜੇਲ੍ਹਾਂ ਵਿੱਚ ਬੰਦ ਨੇ, ਤੇ ਉਹਨਾਂ ਦੀ ਕੋਈ ਸੁਣਵਾਈ ਜਿਹੜੀ ਹੈ ਉਹ ਸਰਕਾਰਾਂ ਵੱਲੋਂ ਨਹੀਂ ਕੀਤੀ ਜਾ ਰਹੀ।
ਜੋ 80 ਤੋਂ 90 ਦਾ ਦਹਾਕਾ ਸੀ, ਜੋ ਕੁਝ ਹੋਇਆ ਵੀ ਤੁਸੀਂ ਵੇਖਿਆ ਕਿ ਪਿਛਲੇ ਦਿਨਾਂ ਦੌਰਾਨ 2023 ਦੇ ਵਿੱਚ ਵੀ ਨੌਜਵਾਨਾਂ ਦੀ ਫੜੋ ਫੜਾਈ ਹੋਈ ਸੀ।
ਦੇਖੋ, ਇਹ ਤਰਾਸਦੀ ਹੈ ਸਾਡੀ ਕਿ ਜਿੱਥੇ ਸਾਡੇ ਪੁਰਾਣੇ 32-32, 33-33 ਸਾਲ ਤੋਂ ਸਾਡੇ ਜਿਹੜੇ ਧਰਮ ਯੁੱਧ ਮੋਰਚੇ ਦੇ ਜਿਹੜੇ ਸੰਘਰਸ਼ੀ ਸਨ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ, ਉੱਥੇ ਇੱਕ ਅੰਮ੍ਰਿਤ ਪ੍ਰਚਾਰ ਲਹਿਰ ਜਿਹੜੀ ਹੈ, ਸਿੱਖੀ ਦੇ ਪ੍ਰਚਾਰ ਵਾਸਤੇ ਇੱਕ ਲਹਿਰ ਪਿਛਲੇ ਸਮੇਂ ਆਰੰਭ ਕੀਤੀ ਗਈ ਸੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ, ਔਰ ਉਹਨਾਂ ਦੇ ਉੱਤੇ ਉਸ ਪ੍ਰਚਾਰ ਨੂੰ ਬੰਦ ਕਰਕੇ ਤੇ ਇੱਕ NSA ਵਰਗੀ ਜਿਹੜੇ ਐਕਟ ਸਨ ਉਹ ਲਾ ਕੇ ਪੰਜਾਬ ਤੋਂ ਬਾਹਰ ਦੂਜੀਆਂ ਸਟੇਟਾਂ ਵਿੱਚ ਦੂਰ ਦੁਰਾਡੇ ਜਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਨ, ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡੀ ਭਾਰਤ ਦੇਸ਼ ਵਿੱਚ ਵੱਡੀ ਬੇਇਨਸਾਫੀ ਹੋ ਰਹੀ।